ਦਰਵਾਜ਼ਾ ਬੰਦ ਕਰਨਾ।
ਕੁਆਲਿਟੀ ਬੜੀ ਵੱਧ ਗਈ ਪਰ।
ਤੇ ਖੋਲ ਫਿਰ ਦਰਵਾਜ਼ਾ, ਖੋਲ ਦਰਵਾਜ਼ਾ।
ਦਰਵਾਜ਼ਾ ਬੰਦ ਕਰਨ ਚੋਰੀ ਕਰਦੇ ਆਂ ਜੀ।
ਨਹੀਂ ਨਹੀਂ, ਮੈਂ ਚਾਨਣ ਸੀ ਹੋ ਜਾ।
ਅਬ ਪਿੱਛੇ ਹਾਂ।
ਦਰਵਾਜ਼ਾ ਨਹੀਂ ਸੀ ਕਿਆ ਬੰਦ। ਹੂੰ
ਓਏ ਉਧਰੋਂ ਫੜ ਜਾ, ਐਨਕ ਲਾ ਕੇ ਦੇਖਦਾ ਉਰੀ ਮੂਹਰੇ।
ਆ ਬਸ ਠੀਕ ਆ। ਕੁਲਵੀਰ ਕਿਵੇਂ ਬਿਜ਼ੀ ਸੀਗਾ ਵਿੱਚ?
ਵੀ ਨੂੰ ਚੱਕ ਲਾਂਗੇ।
ਹੈਂ, ਚੱਕ ਫਿਰ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਤੇ ਠੀਕ ਠਾਕ ਹੋ? ਆਪ ਵਾਲੀ ਕ੍ਰਿਸਚਨ Ranaldo ਵਾਲੀ ਕੁਲਵੀਰ ਨੇ ਸ਼ਰਟ ਤੇ ਨਿੱਕਰ ਤੇ ਐਲ ਵਾਲੀ ਟੋਪੀ ਤੇ ਅੱਜ ਹੈਗਾ ਸੰਡੇ ਤੇ ਕੁਲਵੀਰ ਚੱਲਿਆ ਪਾਪਾ ਦਾ ਮੋਟਾ ਖਰਚਾ ਕਰਾਉਣ।
ਉਹ ਤੇਰੀ ਦੀ Ranaldo ਆ ਵੇਖੋ ਬਈ Ranaldo.
ਕ੍ਰਿਸਚਨ Ranaldo ਵੇਖੋ ਮੇਰਾ Ranaldo.
ਇਹ Ranaldo ਵਾਲੀ ਟੀ-ਸ਼ਰਟ ਪਾਈ ਫਿਰਦਾ ਨਾਲੇ ਨਿੱਕਰ।
ਮੈਂ ਕਿਹਾ ਬਰਥਡੇ ਤੇ ਬਰਥਡੇ ਤੇ ਪਾ ਲਈ, ਕਹਿੰਦਾ ਨਾ ਬਰਥਡੇ ਤੇ ਤਾਂ ਹੋਰ ਖਰਚਾ ਕਰਾਵਾਂਗੇ।
ਠੀਕ।
ਚੱਲ ਦਿਖਾ ਸ਼ੂ ਕਰਕੇ ਫਿਰ ਹੁਣ ਕ੍ਰਿਸਚਨ Ranaldo ਸ਼ੂ। ਚਲੋ ਜੀ, ਕੁਲਵੀਰ ਤਾਂ ਖੁਸ਼ ਹੋਇਆ ਫਿਰਦਾ। ਚੱਲ ਵੀ ਪਾਪਾ ਸਿਓ ਕਾਰ ਸਕੂਟਰੀ।
ਹੁਣ ਕਰਾਉਣਗੇ ਇਹ ਖਰਚਾ ਮੋਟਾ।
ਹਾਂ, ਪਾਪੇ ਦਾ ਮੂੰਹ ਉਤਰ ਜਾਂਦਾ।
ਮੋਟਾ ਪੈਸਾ, ਮੋਟਾ ਖਰਚਾ, ਅੱਟ ਤੇ ਮੋਟਾ ਖਰਚਾ ਲਾਉਂਦਾ।
ਮੂੰਹ ਇਹ ਤੇ ਨਹੀਂ ਜਾਣਾ ਆਪਾਂ, ਸਕੂਟਰ ਤੇ ਚੱਲਦੇ ਪੁੱਤ, ਸਮਾਨ ਹੀ ਰੱਖਿਆ ਜਾਂਦਾ ਤੇ ਪੁੱਤ, ਬੋਲਟ ਤੇ ਨਹੀਂ ਜਾਣਾ, ਸਕੂਟਰ ਤੇ ਚੱਲਦੇ। ਠੀਕ ਆ ਜੀ। ਚੱਲ ਪਾਪੇ ਵਾਲਾ ਫੋਨ ਵੀ ਫੜ ਲੈ ਕੁਲਵੀਰ, ਪਾਪੇ ਵਾਲਾ ਫੋਨ ਵੀ ਲੈ ਲੈ। ਚਲੋ ਜੀ, ਦਿਖਾਉਣੇ ਅੱਗੇ ਤੋਂ ਅੱਗੇ ਤੁਹਾਨੂੰ ਕੀ ਬਣਦਾ, ਕੀ ਕਰਤਾ ਦਾ ਕੁਲਵੀਰ ਦਾ ਪਾਪਾ।
ਰੋਕ ਰੋਕ ਕਿਆ ਬੇ ਓਏ
ਕ੍ਰਿਸਚਨ Ranaldo ਸ਼ੂ। ਦਰਵਾਜ਼ਾ ਬੰਦ ਕਰ ਦਈਏ ਨਾ।
ਆਵੇ ਜਾਈ ਇੱਥੇ ਸਹੀ ਟਾਈਮ ਥੰਬਾ।
ਸਹੀ ਟਾਈਮ ਕਿੰਨਾ ਹੋ ਗਿਆ?
ਇਹ ਇੱਕ ਦੋ ਤਿੰਨ।
ਤਰਵੰਜਾ ਹੀ ਆ, ਇੱਕ ਤਰਵੰਜਾ ਹੀ ਆ। ਕੁਲਵੀਰ ਦੇ ਪਾਪਾ ਸਕੂਟਰੀ ਤੇਲ ਚੈੱਕ ਚੈੱਕ ਕਰ ਕਰ ਕਰਕੇ ਵਿਖਾਉਣੀ।
ਵੇਖੀ ਰਤਨਾ ਰਤਨਾ ਦੇ ਜਾਵਾਂਗੇ ਜਦੋਂ ਪਾਪੇ
ਕਿਉਂ ਰਤਨਾਲ ਦੀ ਕਦੇ ਜਾਣਾ? ਲੈ ਰਹਿਣ ਦੇ ਫਿਰ, ਅਸੀਂ ਨਹੀਂ ਜਾਣਾ ਬਾਈ, ਸਾਨੂੰ ਤਾਂ ਤੂੰ ਰਾਜ ਧੱਕਾ ਲਵਾਏਗਾ ਸਕੂਟਰੀ ਨੂੰ, ਮੋਟਰਸਾਈਕਲ ਲੈ ਚੱਲ।
ਵੇ ਵੇ ਵੇ।
ਹੈਂ,
ਮੋਟਰਸਾਈਕਲ ਦਾ ਠਾ ਠਾ ਤਨ ਫਾੜਨਾ।
ਕੰਨ ਫਾੜ ਦਿੰਦਾ, ਉਹਦੇ ਤੇ ਸਮਾਨ ਨਹੀਂ ਰੱਖਿਆ ਜਾਂਦਾ ਗਾ, ਇੱਕ ਮੇਰਾ ਲੱਕ ਦੁਖਣ ਲੱਗ ਜਾਂਦਾ ਬੈਠੀ ਬੈਠੀ।
ਮੰਮੀ, ਬਾਬਾ ਬੋਲਣਾ।
ਨਹੀਂ ਲੈ। ਹਾਂਜੀ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਮੈਗੀ ਵਾਲੇ ਸੈਕਸ਼ਨ ਦੇ ਵਿੱਚ ਤੇ ਮੈਂ ਕੁਲਵੀਰ ਦੇ ਪਾਪਾ ਨੂੰ ਕਹਿ ਰਹੀ ਹਾਂ ਕਿ ਵੱਡਾ ਪੈਕਟ ਮੈਗੀ ਦਾ ਲੈਣਾ ਤੇ ਕੁਲਵੀਰ ਦੇ ਪਾਪਾ ਮੈਨੂੰ ਕਹਿ ਰਹੇ ਆ ਕਿ ਨਹੀਂ, ਆਪਾਂ ਵੱਡਾ ਪੈਕਟ ਨਹੀਂ ਲੈਣਾ, ਛੋਟੇ ਪੈਕਟ ਵੀ ਲੈ ਲੈ। ਮੈਂ ਕਿਹਾ ਛੋਟੇ ਪੈਕਟਾਂ ਦਾ ਖਲਾਰਾ ਬਹੁਤ ਪੈ ਜਾਂਦਾ, ਕਿਉਂਕਿ ਤਿੰਨ ਚਾਰ ਪੈਕਟ ਤਾਂ ਇੱਕ ਵਾਰੀ ਬਣਾਉਣੇ ਹੁੰਦੇ, ਆਪਣਾ ਕਿਹੜਾ ਵੀ ਇੱਕ ਜਣੇ ਵਾਸਤੇ ਹੀ ਬਣਨੀ ਵੀ ਇੱਕ ਪੈਕਟ। ਤੇ ਫਿਰ ਤਾਂ ਕਰਕੇ ਮੈਂ ਵੱਡਾ ਹੀ ਲੈ ਲਿਆ। ਮੈਂ ਕਿਹਾ ਇਹ ਤਾਂ ਦੋ ਵਾਰੀਆਂ 'ਚ ਗਈ ਲੈ ਹੈ ਨਾ। ਤੇ ਫਿਰ ਅਸੀਂ ਆਟਾ ਮੈਡੀ ਮੈਗੀ ਵੀ ਲਈ, ਆਟਾ ਨਿਊਡਲ ਵੀ ਲਏ, ਕਿਉਂਕਿ ਅਸੀਂ ਆਪਦੀ ਸਿਹਤ ਦਾ ਵੀ ਧਿਆਨ ਰੱਖਣਾ ਨਾ, ਸਾਰੇ ਦੂਜੇ ਨਿਊਡਲ ਹੀ ਨਾ ਖਾ ਲੈਣੇ, ਮਿਕਸ ਕਰਕੇ ਖਾਣੇ ਆ।
ਉਸ ਤੋਂ ਬਾਅਦ ਮੈਂ ਤੇ ਕੁਲਵੀਰ ਲੱਭ ਰਹੇ ਹਾਂ ਕਿ ਹੁਣ ਅਸੀਂ ਹੋਰ ਕੀ ਲਵਾਈ ਲਈਏ। ਕੁਲਬੀਰ ਦੀ ਤਾਂ ਇੰਨੀ ਆਦਤ ਆ ਨਾ, ਜਾ ਕੇ ਭੱਜ ਕੇ ਉਹ ਲਾਸਟ ਵਾਲੇ ਸੈਕਸ਼ਨ ਦੇ ਵਿੱਚ ਗਿਆ ਚਲਾ। ਇਹਨੂੰ ਉੱਥੇ ਨਾ ਵਾਟਰ ਬੋਤਲਾਂ ਤੇ ਟਵਾਏ ਦਿਖ ਗਏ। ਇਹਦੇ ਦਿਲ 'ਚ ਸੀਗਾ ਕਿ ਮੰਮੀ ਪਾਪਾ ਮੈਨੂੰ ਟਵਾਏ ਲੈ ਦੇਣਗੇ, ਹੈ ਨਾ। ਇਹ ਇੱਧਰ ਨੂੰ ਗਿਆ ਚਲਾ, ਇਹਨੇ ਸਾਨੂੰ ਪੂਰਾ ਕੋਈ ਹੋਰ ਚੀਜ਼ ਲੈਣ ਹੀ ਨਹੀਂ ਦਿੱਤੀ, ਹੈ ਨਾ। ਤੇ ਇੱਥੇ ਆ ਕੇ ਹੁਣ ਸੋਚੀ ਜਾਂਦਾ ਵੀ ਕੀ ਚੱਕਾਂ ਤੇ ਕੀ ਨਾ ਚੱਕਾਂ, ਵੀ ਕਿਹੜੀ ਚੀਜ਼ ਨੂੰ ਮੰਮੀ ਪਾਪਾ ਐਗਰੀ ਕਰਨਗੇ ਵੀ ਇਹ ਚੀਜ਼ ਚੱਕ ਲਾ ਤੇ ਇਹ ਰਹਿਣ ਦੇ। ਆ ਗਿਆ ਨਾ, ਦੇਖਿਆ ਉੱਥੇ ਹੀ। ਮੈਂ ਕਹਿੰਦਾ ਕਹਿੰਦਾ ਮੈਨੂੰ ਲੈਂਪ ਲੈ ਦਿਓ, ਟਵਾਏ ਜਿਹੇ ਵਾਲਾ ਲੈਂਪ ਬਣਿਆ ਸੀ ਕਿ ਜਦੋਂ ਮੈਂ ਸਟੱਡੀ ਕਰੂੰ ਆਪਣੇ ਟੇਬਲ 'ਤੇ ਰੱਖ ਲਿਆ ਕਰੂੰ। ਮੈਂ ਕਿਹਾ ਬੇਟਾ, ਇਹ ਲੈਂਪ 'ਚ ਲਾਈਟ ਨਹੀਂ ਜਗਦੀ, ਇਹ ਸਿਰਫ ਡੈਕੋਰੇਸ਼ਨ ਵਾਸਤੇ ਟਵਾਏ ਜਿਹਾ ਬਣਿਆ ਹੋਇਆ। ਵੈਸੇ ਲਾਈਟ ਤਾਂ ਜਗ ਰਹੀ ਸੀ, ਪਰ ਫਿਰ ਵੀ ਕਿਤੇ ਫੇਰ ਕਿਤੇ ਲੈ ਲਾਂਗੇ, ਮੇਰਾ ਖਿਆਲ ਜਿਹਾ ਨਹੀਂ ਗਿਆ। ਮੈਂ ਕਿਹਾ ਚੱਲ ਕੋਈ ਨਾ, ਫੇਰ ਲੈ ਲਈ। ਤੇ ਹੁਣ ਕੁਲਵੀਰ ਦੇਖੋ ਕੀ ਕਰ ਰਿਹਾ ਵਾ, ਥੱਲੇ ਬੈਠ ਬੈਠ ਕੇ ਨਿਕਲ ਰਿਹਾ ਵਾ। ਤੇ ਮੈਂ ਇਹਨੂੰ ਇੱਥੇ ਲੇਜ਼ ਕੁਰਕੁਰੇ ਨਜ਼ਰ ਆ ਗਏ, ਹਨਾ। ਤੇ ਫਿਰ ਮੈਨੂੰ ਵੀ ਆਪਦਾ ਬਚਪਨ ਜਿਹਾ ਚੇਤੇ ਆ ਗਿਆ ਵੀ ਅਸੀਂ ਵਾਧੂ ਖਾਂਦੇ ਹੁੰਦੇ। ਫਿਰ ਮੈਂ ਕਿਹਾ ਅੱਜ ਲੈ ਹੀ ਲਈਏ, ਹਨਾ, ਲੇਜ਼ ਤੇ ਕੁਰਕੁਰੇ। ਆ ਪਤਾ ਨਹੀਂ ਕਿਹੜੀ ਚੀਜ਼ ਨੂੰ ਕੁਲਵੀਰ ਦੇ ਪਾਪਾ, ਅੱਛਾ ਉਹ ਬੋਤਲਾਂ ਸੀ ਬੱਚਿਆਂ ਦੇ ਦੁੱਧ ਵਾਲੇ ਬੋਤਲਾਂ ਦੇ ਕਵਰ ਸੀ, ਤੇ ਕੁਲਵੀਰ ਦੇ ਪਾਪਾ ਨੂੰ ਉਹ ਸੋਹਣੇ ਲੱਗੇ ਤੇ ਮੈਨੂੰ ਕਹਿੰਦੇ ਇਹ ਵੀ ਲੈ ਲਾ। ਮੈਂ ਕਿਹਾ ਇਹ ਆਪਾਂ ਕੀ ਕਰਨਾ, ਕੁਲਵੀਰ ਕਿਹੜਾ ਬੋਤਲ 'ਚ ਹੁਣ ਦੁੱਧ ਪੀਂਦਾ ਵਾ, ਵੀ ਜਿਹੜਾ ਬੋਤਲ ਦਾ ਦੁੱਧ ਵਾਲੀ ਬੋਤਲ ਦਾ ਕਵਰ ਲੈ ਲਈਏ, ਹਨਾ। ਤੇ ਕੁਲਵੀਰ ਚੱਕ ਚੱਕ ਕੇ ਸਿੱਟਣ ਲੱਗ ਗਿਆ ਹੁਣ ਆਪਦੇ ਖਾਣ ਪੀਣ ਵਾਲੀਆਂ ਲੇਜਾਂ ਕੁਰਕੁਰੇ ਸਾਰੇ ਵਿੱਚ। ਪਰ ਅਸੀਂ ਸਿੰਗਲ ਸਿੰਗਲ ਪੈਕਟ ਹੀ ਲਿਆ, ਕਿਉਂਕਿ ਇੱਕ ਇੱਕ ਵਾਰੀ ਮੈਂ ਇਹਨੂੰ ਅਲਾਓ ਕਰਦੀ ਹੁੰਦੀ, ਜ਼ਿਆਦਾ ਨਹੀਂ ਅਲਾਓ ਕਰਦੀ ਹੁੰਦੀ। ਵਨ ਕੁ ਵੀਕ ਦਾ ਮੈਂ ਕੁਲਵੀਰ ਨੂੰ ਕਿਹਾ ਸ਼ੋਪਿੰਗ ਕਰ ਲੈ, ਚੱਲ ਸੰਡੇ ਆ ਕੁਲਵੀਰ, ਅੱਜ ਨਾਲੇ ਤੇਰੀ ਬਾਹਰ ਘੁੰਮੀ ਫਿਰੀ ਹੋ ਜੂਗੀ, ਨਾਲੇ ਤੂੰ ਸ਼ੋਪਿੰਗ ਕਰ ਲੇਗਾ। ਮਿਰਚਾਂ ਵਾਲਾ ਚੱਕੀ ਜਾ ਰਿਹਾ ਸੀ, ਮੈਂ ਪਿੱਛੇ ਹੀ ਰੱਖਤਾ, ਮੈਂ ਕਿਹਾ ਇਹ ਨਹੀਂ ਲੈਣਾ ਤੂੰ, ਹਨਾ। ਇਸ ਤੋਂ ਬਾਅਦ ਅਸੀਂ ਵੈਸੇ ਘਰੋਂ ਕੁਲਵੀਰ ਦੇ ਪਾਪਾ ਨੂੰ ਇਹ ਕਹਿ ਕੇ ਲੈ ਗਏ ਸੀ ਕਿ ਅਸੀਂ ਜਸਟ ਸਬਜ਼ੀ ਤੇ ਫਰੂਟ ਲੈਣੇ ਆ, ਆਹ ਸ਼ੋਪਿੰਗ ਮਾਲ 'ਚ ਤਾਂ ਜਾਣ ਦਾ ਸਾਡਾ ਕੋਈ ਇਰਾਦਾ ਹੀ ਨਹੀਂ ਸੀ, ਨਾ ਸਾਨੂੰ ਪਤਾ ਸੀ ਵੀ ਅਸੀਂ ਜਾਵਾਂਗੇ ਉੱਥੇ, ਹਨਾ। ਤੇ ਉੱਦਾਂ ਹੀ ਅਸੀਂ ਘਰ ਵਾਲੇ ਕੱਪੜਿਆਂ 'ਚ ਹੀ ਚਲੇ ਗਏ। ਕੁਲਵੀਰ ਬਹੁਤ ਖੁਸ਼ ਸੀ ਕ੍ਰਿਸਟਨ Ranaldo ਵਾਲੀ ਸ਼ਰਟ ਪਾ ਕੇ। ਤੇ ਫਿਰ ਉਸ ਤੋਂ ਬਾਅਦ ਨਾ ਮੈਂ ਕੁਲਵੀਰ ਵਰਕ ਕਰ ਲਾ ਉਹਦੇ ਸਕੂਲ ਦਾ। ਤੇ ਫਿਰ ਉਸ ਤੋਂ ਬਾਅਦ ਮੈਂ ਤੇ ਕੁਲਵੀਰ ਟਰੋਲੀ ਨੂੰ ਖਿੱਚੀ ਜਾ ਰਹੇ ਸੀ, ਟਰੋਲੀ ਖਿੱਚ ਖਿੱਚ ਕੇ ਅੱਗੇ ਲਈ ਜਾ ਰਹੇ ਸੀ ਉਹ। ਤੇ ਕੁਲਵੀਰ ਦੇ ਪਾਪਾ ਦੀ ਨਜ਼ਰ ਪਈ ਬਰੱਸ਼ ਦੇ ਉੱਤੇ। ਪਹਿਲਾਂ ਇਹਨਾਂ ਨੇ ਡਿਸਾਈਡ ਕਰਨਾ, ਕਹਿੰਦੇ ਕਿ ਮੈਂ ਕਿਹਾ ਸਿੰਗਲ ਲੈ ਲਓ ਤੁਸੀਂ ਆਪਣੇ ਵਾਸਤੇ, ਸਾਡੇ ਬਰੱਸ਼ ਹਾਲੇ ਖਰਾਬ ਨਹੀਂ ਹੋਏ, ਤੁਹਾਡਾ ਬਰੱਸ਼ ਖਰਾਬ ਆ। ਤੇ ਕੁਲਵੀਰ ਦੇ ਪਾਪਾ ਕਹਿੰਦੇ ਨਹੀਂ, ਮੈਂ ਨਹੀਂ ਲੈਣਾ ਜੇ ਤੁਸੀਂ ਨਹੀਂ ਲੈਣੇ ਤੇ ਹੈ। ਫਿਰ ਮੈਂ ਕਿਹਾ ਥ੍ਰੀ ਇਨ ਵਨ ਵਾਲਾ ਹੀ ਬਰੱਸ਼ ਚੱਕ ਲਾ, ਟੂ ਦੇ ਨਾਲ ਇੱਕ ਫ੍ਰੀ ਸੀ। ਫ੍ਰੀ ਕਾਹਦਾ ਮਤਲਬ ਕਿ ਉਹ ਜਿਵੇਂ ਚਾਲੀ ਚਾਲੀ ਰੁਪਏ ਦੇ ਬਰੱਸ਼ ਪਏ ਸੀ, ਇੱਕ ਸੌ ਵੀਹ ਰੁਪਏ ਦਾ ਸੈੱਟ ਹੀ ਸੀ ਉਹ, ਤੇ ਬਸ ਉਹ 'ਤੇ ਡੇਢ ਸੌ ਕੱਟ ਕੇ ਉਹਨਾਂ ਨੇ ਇੱਕ ਸੌ ਵੀਹ ਲਿਖ ਦਿੱਤਾ ਹੈ। ਵੀ ਫ੍ਰੀ ਵੀ ਨਹੀਂ ਸੀਗਾ, ਵੀ ਉਹਦਾ ਹੀ ਡਬਲ, ਦੋਵਾਂ ਦਾ ਰੇਟ ਡਬਲ ਕਰਕੇ ਲਾ ਤਾ। ਡਾਕਟਰ ਸੀ ਨਾ, ਡਾਕਟਰ ਬਰੱਸ਼। ਤੇ ਚਲੋ ਲੈ ਲਏ। ਫਿਰ ਮੈਂ ਬਰੱਸ਼ ਵੀ ਚੱਕ ਹੀ ਲਏ, ਮੈਂ ਕਿਹਾ ਚਲੋ ਅਸੀਂ ਵੀ ਨਾਲ ਲੈ ਲੈਂਦੇ, ਜਦੋਂ ਸਾਡੇ ਖਰਾਬ ਹੋਣਗੇ ਅਸੀਂ ਉਦੋਂ ਚੇਂਜ ਕਰ ਲਾਂਗੇ। ਕੁਲਵੀਰ ਨੇ ਕਰਨਾ ਹੋਇਆ ਤੇ ਕਰ ਸਕਦਾ ਚੇਂਜ। ਉਸ ਤੋਂ ਬਾਅਦ ਕੁਲਵੀਰ ਨੂੰ ਨਹੀਂ ਸੀ ਮਿਲ ਰਹੇ ਜੈਮਸ। ਕੁਲਵੀਰ ਲੱਭ ਰਿਹਾ ਸੀ ਹਰ ਜਗ੍ਹਾ 'ਤੇ, ਜੈਮਸ ਕਿੱਥੇ ਆ, ਜੈਮਸ ਕਿੱਥੇ ਆ, ਜੈਮਸ ਕਿੱਥੇ ਆ। ਤੇ ਮੈਂ ਕੁਲਵੀਰ ਨੂੰ ਕਿਹਾ ਕਿ ਕੁਲਵੀਰ ਲੈ ਲਓ ਬਈ ਜੈਮਸ ਤੁਸੀਂ। ਅੱਜ ਮੈਂ ਆਪਣੇ ਕੋਈ ਚੀਜ਼ ਨਹੀਂ ਲਈ ਘਰੇਲੂ ਸੌਦਾ ਪਾਨ ਪੱਤਾ, ਕਿਉਂਕਿ ਉਹ ਅਸੀਂ ਪਹਿਲਾਂ ਲੈ ਆਏ ਸੀਗੇ, ਹਨਾ।
ਥੋੜ੍ਹੇ ਦਿਨ ਪਹਿਲਾਂ ਮੈਂ ਤੇ ਕੁਲਵੀਰ ਦੇ ਪਾਪਾ ਕੋਟ ਈਸੇ ਖਾਂ ਗਏ ਸੀ, ਸਾਈ ਸਾਨੂੰ ਉੱਥੇ ਕੰਮ ਸੀ ਤੇ ਅਸੀਂ ਉੱਥੋਂ ਸਮਾਨ ਲੈ ਆਏ ਸੀ ਕਿ ਸੌਦਾ ਵੀ ਲੈ ਹੀ ਲਿਆ। ਫਿਰ ਅਸੀਂ ਕਿਹਾ ਲੈ ਲਈਏ। ਇੱਥੇ ਆ ਕੇ ਕੁਲਵੀਰ ਨੇ ਪਤਾ ਨਹੀਂ ਕਿਹੜਾ ਪੈਕਟ ਜਿਹਾ ਚੱਕ ਲਿਆ। ਅਸੀਂ ਘਰੇ ਆ ਕੇ ਜਦੋਂ ਇਹ ਪੈਕਟ ਖੋਲ੍ਹਿਆ ਨਾ, ਇੱਥੇ ਤਾਂ ਇਹ ਉਹੀ ਚੱਕੂਗਾ ਹਜੇ ਕੋਲਡ ਡਰਿੰਕ, ਪਰ ਇਹਨੇ ਕੈਨ ਵਾਲਾ ਲੈਣਾ ਪੰਜਾਹ ਰੁਪਏ ਵਾਲਾ, ਇਹ ਕਿੱਥੋਂ ਵੀਹ ਵਾਲੇ 'ਤੇ ਟਿਕਦਾ ਹੈ ਨਾ। ਅਤੇ ਮਤਲਬ ਕਿ ਪਤਾ ਨਹੀਂ ਕੈਨ ਦੇ ਵਿੱਚ ਵੀ ਸੇਮ ਕੋਲਡ ਡਰਿੰਕ ਹੁੰਦਾ, ਉਹਦੇ 'ਚ ਵੀ ਹੁੰਦਾ, ਪਰ can the rate ਪੰਜਾਹ ਰੁਪਏ ਅਤੇ ਦੂ ਬੋਟਲ ਦਾ ਰੇਟ ਵੀਹ ਰੁਪਏ, ਪੱਚੀ ਰੁਪਏ ਜਾਂ ਵੀਹ ਰੁਪਏ, ਇੰਨਾ ਫਰਕ ਆ ਦੋਨਾਂ 'ਚ। ਪਰ ਕੁਲਵੀਰ ਲੈਂਦਾ ਕੈਨ ਵਾਲਾ ਹੀ ਆ, ਹੈ ਨਾ। ਉਸ ਤੋਂ ਬਾਅਦ ਮੈਂ ਅਤੇ ਕੁਲਵੀਰ ਗਏ ਚਲੇ ਫਿਰ ਦੁਬਾਰਾ ਉੱਥੇ, ਕਿਉਂਕਿ ਮੋਲ ਛੋਟਾ ਜਿਹਾ ਸੀ, ਉੱਥੇ ਸ਼ੁਰੂ ਹੁੰਦਾ ਸੀ, ਉੱਥੇ ਹੀ ਖਤਮ ਹੋ ਜਾਂਦਾ ਸੀ, ਹੈ ਨਾ। ਅਸੀਂ ਕਿਹਾ ਹੁਣ ਸਮਾਨ ਤਾਂ ਲੈਣਾ ਪੈਣਾ। ਜਦੋਂ ਅਸੀਂ ਵੜ ਗਏ ਨਾ ਇਹਦੇ ਵਿੱਚ, ਕਿਉਂਕਿ ਪਾਪਾ ਕੁਲਵੀਰ ਦੇ ਪਹਿਲੋਂ ਸਾਡੇ ਨਾਲ ਐਗਰੀ ਨਹੀਂ ਸੀ ਕਰਦੇ, ਕਹਿੰਦੇ ਤੁਸੀਂ ਇੱਥੋਂ ਰਹਿਣ ਦਿਓ ਲੈਣ ਨੂੰ, ਵੀ ਤੁਸੀਂ ਉੱਥੇ ਰੋਡ ਵਾਲੇ ਵੱਡੇ ਮੋਲ 'ਤੇ ਚਲ ਜਾਓ। ਅਸੀਂ ਕਿਹਾ ਨਹੀਂ। ਕਲ ਫਿਰ ਕੁਲਵੀਰ ਥੋੜ੍ਹਾ ਜਿਹਾ ਕਾਹਲਾ ਪੈ ਗਿਆ, ਕਹਿੰਦਾ ਮੰਮੀ ਇੱਥੇ ਹੀ ਜਾਣਾ। ਮੈਂ ਕਿਹਾ ਚੱਲ ਇੱਥੋਂ ਹੀ ਲੈ ਲਾ, ਕੋਈ ਨਾ, ਸਮਾਨ ਤਾਂ ਸਾਰੇ ਸੇਮ ਹੀ ਹੁੰਦਾ, ਵੱਡੇ ਛੋਟੇ ਦਾ ਕੀ ਆ। ਉਸ ਤੋਂ ਬਾਅਦ ਅਸੀਂ ਹੁਣ ਬਿਸਕੁਟ ਡਿਸਾਈਡ ਕਰਦੇ ਵੀ ਕਿਹੜੇ ਕਿਹੜੇ ਲਈਏ, ਕਿਉਂਕਿ ਜੇ ਬਿਸਕੁਟ ਵਗੈਰਾ ਘਰੇ ਪੈਣਾ, ਕੁਲਵੀਰ ਨੇ ਘਰੇ ਘਰੇ ਬਣੇ ਬਿਸਕੁਟ ਤਾਂ ਖਾਣੇ ਨਹੀਂ, ਇੱਥੋਂ ਹੀ ਖਾਣੇ। ਇੱਥੇ ਕੁਲਵੀਰ ਗੁੱਸੇ ਹੋ ਗਿਆ, ਕਹਿੰਦਾ ਕਿ ਮੇਰਾ ਕਹਿਣਾ ਨਹੀਂ ਮੰਨਦੀ ਮੰਮਾ, ਤੂੰ ਇੱਥੇ ਆ ਕੇ ਵੀ ਮੈਨੂੰ ਡਾਂਟੀ ਜਾ ਰਹੀ ਹੈ, ਮੇਰੀ ਬਾਹਰ ਵੀ ਬੇਇੱਜ਼ਤੀ ਕਰਾਈ ਜਾ ਰਹੀ ਹੈ, ਮੈਂ Ranaldo ਬਣਿਆ ਹੋਇਆ। ਉਹ ਗੁੱਸੇ ਹੋ ਕੇ ਉਹ ਤੁਰਿਆ ਜਾ ਰਿਹਾ ਵਾ ਅਤੇ ਕੁਲਵੀਰ ਵਾਰ-ਵਾਰ ਉੱਥੇ ਜਾ ਰਿਹਾ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉੱਥੇ ਹੈ ਕੀ ਸੀ, ਵਾਰ-ਵਾਰ ਜਾ ਰਿਹਾ ਸੀ ਕੁਲਵੀਰ, ਹੈ ਨਾ। ਅਤੇ ਮੈਂ ਕੁਲਵੀਰ ਉਹ ਵਾਲੇ ਪੈਕਿੰਗ ਵਾਲੇ ਆਲੂ ਵਾਲੇ ਬਿਸਕੁਟ ਦੇਖ ਰਹੀ ਸੀ। ਇਹ ਪੱਚੀ ਪੱਚੀ ਰੁਪਏ ਵਾਲੀ ਪੈਕਿੰਗ ਪਈ ਸੀ ਅਤੇ ਮੈਨੂੰ ਐਂ ਸੀ ਵੀ ਦਸ ਦਸ ਵਾਲੀ ਪੈਕਿੰਗ ਮਿਲ ਜੂਗੀ, ਬਾਅਦ ਵਿੱਚ ਮੈਨੂੰ ਈਜ਼ੀ ਹੋ ਜੂਗਾ ਕੁਲਵੀਰ ਨੂੰ ਮਤਲਬ ਕਿ ਪੈਕਟ ਖੋਲ੍ਹ ਕੇ ਦੇਣਾ, ਕਿਉਂਕਿ ਜਦੋਂ ਸਾਰਾ ਪੈਕਟ ਇਹ ਤੋਂ ਖਾ ਨਹੀਂ ਹੁੰਦਾ ਇੱਕੋ ਵਾਰੀ, ਜਿਹੜਾ ਦਸ ਵਾਲਾ ਹੁੰਦਾ ਉਹ ਖਾ ਲੈਂਦਾ ਹੁੰਦਾ। ਇਹ ਇਹ ਪੱਚੀ ਵਾਲੀ ਪੈਕਿੰਗ ਨਹੀਂ ਖਾਂਦਾ। ਫਿਰ ਅਸੀਂ ਉਹੀ ਲੈ ਲਈ। ਮੈਂ ਕਿਹਾ ਚੱਲ ਥੋੜ੍ਹੀ ਲੈ ਲਓ, ਪੱਚੀ ਵਾਲੇ ਪੈਕਿੰਗ ਪੈਕਟ ਹੀ ਲੈ ਲਓ, ਕੁਲਵੀਰ ਦੇ ਪਾਪਾ ਨੂੰ ਬੋਲਿਆ। ਅਤੇ ਫਿਰ ਅਸੀਂ ਗਏ ਚਲੇ ਅੱਗੇ ਅਤੇ ਕੁਲਵੀਰ ਫਿਰ ਦੁਬਾਰਾ ਘੁੰਮ ਕੇ ਉੱਥੇ ਹੀ ਗਿਆ ਚਲਾ, ਵੀ ਕੁਲਵੀਰ ਨੂੰ ਇਹ ਆ ਕਿ ਮੈਨੂੰ ਮਤਲਬ ਕਿ ਜੈਮਸ ਮਿਲ ਜਾਣ, ਹੈ ਨਾ। ਅਤੇ ਉਹ ਆਂਟੀ ਸੀ, ਉਹਨੇ ਵੀ ਖਿਆਲ ਨਹੀਂ ਕੀਤਾ ਵੀ ਬੱਚਾ ਵਾ, ਚੱਲ ਮੈਂ ਜੈਮਸ ਦਾ ਪੈਕਟ ਫੜਾ ਦਾਂ। ਉਹ ਵੀ ਜੈਮਸ ਚੱਕ ਕੇ ਅਤੇ ਦੂਜੇ ਪਾਸੇ ਨੂੰ ਟੰਗਣ ਤੁਰੀ ਜਾ ਰਹੀ ਸੀ। ਅਤੇ ਕੁਲਵੀਰ ਮੇਰੇ ਤੋਂ ਵਾਰ-ਵਾਰ ਪੁੱਛਿਆ, ਮੰਮਾ ਮੈਂ ਜੈਮਸ ਲੈਣੇ, ਮੈਂ ਜੈਮਸ ਲੈਣੇ। ਮੈਂ ਕਿਹਾ ਬੱਚੇ ਉੱਥੇ ਪਏ ਹੋਣੇ, ਤੂੰ ਲੈ ਲਾ ਕਿਤੇ। ਸਾਨੂੰ ਦਿਖਾਈ ਨਹੀਂ ਸੀ ਦੇ ਰਹੇ ਜੈਮਸ, ਹੈ ਨਾ। ਉਸ ਤੋਂ ਬਾਅਦ ਮੈਂ ਫਿਰ ਕੁਲਵੀਰ ਦੇ ਨਾਲ ਡਿਸਾਈਡ ਕੀਤਾ ਕਿ ਕੁਲਵੀਰ ਤੂੰ ਪਹਿਲਾਂ ਨਾ ਬਿਸਕੁਟ ਵਾਲਾ ਸੈਕਸ਼ਨ ਕੰਪਲੀਟ ਕਰ, ਵੀ ਬਿਸਕੁਟ ਕਿਹੜੇ ਕਿਹੜੇ ਖਾਣੇ ਆ ਤੂੰ ਉਹ ਲੈ ਲਾ, ਹੈ ਨਾ। ਕਿਉਂਕਿ ਥੋੜ੍ਹੇ ਥੋੜ੍ਹੇ ਨਮਕੀਨ ਬਿਸਕੁਟ ਲੈ ਲਏ, ਥੋੜ੍ਹੇ ਦੂਸਰੇ ਲੈ ਲਏ। ਇਹ ਭੁਜੀਆ ਭਾਜੀਆ ਦਾਲਾਂ ਦੂਲਾਂ ਤਾਂ ਇਸ ਵਾਰ ਅਸੀਂ ਲਈਆਂ ਨਹੀਂ, ਕਿਉਂਕਿ ਘਰ ਪਏ ਸੀ, ਹੈ ਨਾ। ਹੋਰਲਿਕਸ ਕੁਲਵੀਰ ਲੈਂਦਾ ਨਹੀਂ। ਕੰਪਲੈਨ ਦੇ ਪੈਕਟ ਲੈਣੇ ਸੀ ਕੁਲਵੀਰ ਵਾਸਤੇ, ਉਹ ਮੈਨੂੰ ਕਿਤੇ ਦਿਸੇ ਹੀ ਨਹੀਂ ਕੰਪਲੈਨ ਦੇ ਡੱਬੇ, ਹੋ ਸਕਦਾ ਪਏ ਤਾਂ ਹੋਣ, ਬਟ ਮੈਂ ਧਿਆਨ ਨਹੀਂ ਕੀਤਾ ਗਾ, ਹੈ ਨਾ। ਮੇਰਾ ਖਿਆਲ ਹੋਰ ਸੀਗਾ ਵੀ ਘਰ ਵੀ ਇੱਕ ਹਫ਼ਤੇ ਦਾ ਚਲੋ ਥੋੜ੍ਹਾ ਬਹੁਤਾ ਸਮਾਨ ਹੋਵੇ ਨਾ, ਬੱਚਾ ਘਰੇ ਬੈਠਾ ਖਾ ਪੀ ਲੈਂਦਾ। ਕੁਲਵੀਰ ਲਗਾਤਾਰ ਨਾ ਛੇ ਸੱਤ ਦਿਨ ਤੋਂ ਮਤਲਬ ਕਿ ਸ਼ੋਪ 'ਤੇ ਜਾ ਰਿਹਾ ਸੀ ਅਤੇ ਸ਼ੋਪ ਤੋਂ ਐਵੇਂ ਮਤਲਬ ਕਿ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਜਿਹੀਆਂ ਲੈ ਆਉਂਦਾ ਹੁੰਦਾ ਸੀ। ਤਾਂ ਫਿਰ ਉਹਦੇ ਪਾਪਾ ਡਾਂਟਦੇ, ਕਹਿੰਦੇ ਰੋਜ਼ ਨਹੀਂ ਦੁਕਾਨ 'ਤੇ ਬੱਚੇ ਨੂੰ ਭੇਜਣਾ ਗਾ, ਵੀ ਤੁਸੀਂ ਘਰੇ ਜਿਹੜੀ ਚੀਜ਼ ਲਿਆ ਕੇ ਰੱਖਣੀ ਹੁੰਦੀ ਇੱਕ ਵਾਰੀ ਇੱਕ ਵਾਰੀ ਲਿਆ ਕੇ ਰੱਖ ਲਿਆ ਕਰੋ ਇੱਕ ਹਫ਼ਤੇ ਦੀ, ਬਾਅਦ ਵਿੱਚ ਹਫ਼ਤੇ ਬਾਅਦ ਫੇਰ ਲੈ ਆਏ। ਹੁਣ ਮੈਂ ਅਤੇ ਕੁਲਵੀਰ ਅੱਗੇ ਤੋਂ ਅੱਗੇ ਦੇਖੀ ਜਾ ਰਹੇ ਹਾਂ। ਇੱਥੇ ਹੈਗੀਆਂ ਵਾ ਦੂਸਰੀਆਂ ਕੀ ਸੀ ਕੁਲਵੀਰ ਉੱਤੇ ਪਿਆ ਚੋਕੋ ਚੋਕੋਸ ਸੀਗੇ ਅਤੇ ਮੈਂ ਕੁਲਵੀਰ ਦੇ ਪਾਪਾ ਨੂੰ ਕਿਹਾ ਕਿ ਚੋਕੋਸ ਦੇ ਤਿੰਨ ਪੈਕਟ ਇੱਥੋਂ ਹੀ ਲੈ ਗਿਆ, ਹਾਲੇ ਤੱਕ ਵੱਡੇ ਪੈਕਟ ਨਹੀਂ ਖੋਲ੍ਹੇ ਗਏ ਚੋਕੋਸ ਦੇ, ਅਤੇ ਵੀ ਮਤਲਬ ਕਿ ਉਹਦੇ ਖਤਮ ਹੋਣਗੇ ਅਤੇ ਫੇਰ ਹੀ ਦੂਸਰੇ ਲੈਣੇ ਆ। ਇਸ ਤੋਂ ਅੱਗੇ ਫਿਰ ਕੁਲਵੀਰ ਨੇ ਇਹ ਵਾਲਾ ਖੋਲ੍ਹਿਆ, ਇਹਦੇ ਵਿੱਚੋਂ ਪਤਾ ਨਹੀਂ ਕੀ ਡੱਬਾ ਜਿਹਾ, ਹੁਣ ਸਵੇਰੇ ਬਣਾਵਾਂਗੇ। ਇੱਦੋਂ ਅੱਗੇ ਅਸੀਂ ਆ ਗਏ ਲੰਚ ਬਾਕਸ ਵੇਖਣ ਵਾਸਤੇ, ਕਿਉਂਕਿ ਕੁਲਵੀਰ ਦੇ ਸਕੂਲ ਵਾਲਾ ਲੰਚ ਬਾਕਸ ਨਾ ਅਸੀਂ ਪਿਛਲੀ ਵਾਰੀ ਵੀ ਨਹੀਂ ਚੇਂਜ ਕੀਤਾ ਸੀ ਨਵੀਂ ਕਲਾਸ 'ਤੇ, ਕਿਉਂਕਿ ਕੁਲਵੀਰ ਦਾ ਉਹ ਮਹਿੰਗਾ ਲੰਚ ਬਾਕਸ ਸੀ। ਅਸੀਂ ਕਿਹਾ ਕੁਲਵੀਰ ਹਾਲੇ ਤਾਂ ਵਧੀਆ ਪਿਆ, ਤੂੰ ਇਹੀ ਲੈ ਜਾਇਆ ਕਰ। ਅਤੇ ਹੁਣ ਉਹਦਾ ਨਾ ਡੱਬੇ ਦਾ ਕੁਲਵੀਰ ਨੇ ਸਿੱਟ ਕੇ ਢੱਕਣ ਜਿਹਾ ਤੋੜ ਲਿਆ ਸੀ ਅਤੇ ਮੈਨੂੰ ਪਸੰਦ ਨਹੀਂ ਸੀ ਆ ਰਹੇ ਕਿ ਮੈਂ ਲੰਚ ਬਾਕਸ ਕਿਹੜਾ ਲਵਾਂ ਕਿਹੜਾ ਨਹੀਂ, ਕਿਉਂਕਿ ਲੰਚ ਬਾਕਸ ਬਹੁਤ ਹੈਵੀ ਹੈਵੀ ਸੀ। ਜਿਹੜੇ ਪਸੰਦ ਆਉਂਦੇ ਸੀ ਉਹ ਭਾਰੇ ਬਹੁਤ ਸੀ ਅਤੇ ਮੈਨੂੰ ਆਏਂ ਸੀ ਕੁਲਵੀਰ ਨੂੰ ਕੈਰੀ ਕਰਨਾ ਬਹੁਤ ਮੁਸ਼ਕਿਲ ਆ, ਕਿਉਂਕਿ ਪਹਿਲਾਂ ਹੀ ਕਿਤਾਬਾਂ ਦਾ ਬਹੁਤ ਭਾਰ ਹੁੰਦਾ ਵਾ ਨਾ। ਮੈਂ ਲਾਈਟ ਵੇਟ ਜਿਹਾ ਲੰਚ ਬਾਕਸ ਦੇਖਦੀ ਸੀ, ਉਹ ਥੋੜ੍ਹੇ ਜਿਹੇ ਸਸਤੇ 'ਚ ਆਉਂਦੇ ਸੀ, ਉਹ ਮੈਨੂੰ ਤਾਂ ਨਹੀਂ ਸੀ ਪਸੰਦ। ਹੁਣ ਮੈਨੂੰ ਆਏਂ ਸੀ ਵੀ ਮੈਨੂੰ ਪਸੰਦ ਵੀ ਆ ਜੇ ਅਤੇ ਮੈਂ ਲੰਚ ਬਾਕਸ ਖਰੀਦ ਵੀ ਲਵਾਂ ਕੁਲਵੀਰ ਵਾਸਤੇ ਹੈ ਨਾ। ਤਾਂ ਮੈਂ ਦੇਖਿਆ ਕਿ ਉਹ ਜਿਹੜਾ ਮੈਨੂੰ ਪਸੰਦ ਆਇਆ ਨਾ ਕੇਰਾਂ, ਉਹ ਸੀ ਪੀਸ ਅਫੈਕਟਡ, ਥੋੜ੍ਹਾ ਜਿਹਾ ਖਰਾਬ ਸੀ ਨਾ। ਅਤੇ ਮੈਂ ਜਿਹੜੇ ਉੱਥੇ ਸਿਲੈਕਟ ਕਰਾਉਣ ਵਾਲੀ ਮੈਡਮ ਸੀ ਨਾ, ਉਹ ਕਹਿੰਦੇ ਕਿ ਨਾ ਮੈਮ, ਇਸ ਕੰਪਨੀ ਦਾ ਤਾਂ ਲੰਚ ਬਾਕਸ ਚੱਲਦਾ ਹੀ ਨਹੀਂ, ਤੁਸੀਂ ਦੂਸਰੀਆਂ ਕੰਪਨੀਆਂ ਦੇ ਲਓ, ਆਹ ਦੇਖੋ ਕਿੰਨੇ ਬੈਟਰ ਬੈਟਰ। ਫਿਰ ਮੈਨੂੰ ਦੱਸ ਪਤਾ ਲੱਗ ਗਿਆ, ਮੈਂ ਕਿਹਾ ਇਹ ਅਫੈਕਟਡ ਪੀਸ ਆ ਤਾਂ ਕਰਕੇ ਕਹਿੰਦੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜੇ ਇਹਦੇ ਨਾਲ ਦਾ ਸੇਮ ਤੁਹਾਡੇ ਕੋਲ ਹੋਰ ਹੈਗਾ ਤਾਂ ਦੱਸ ਦਿਓ, ਜੇ ਨਹੀਂ ਹੈਗਾ ਤਾਂ ਕੋਈ ਦਿੱਕਤ ਨਹੀਂ, ਅਸੀਂ ਕੋਈ ਹੋਰ ਦੇਖਦੇ ਹਾਂ। ਫਿਰ ਬਾਅਦ ਵਿੱਚ ਸੇਮ ਉਹਦੇ ਨਾਲ ਦਾ ਕੱਢ ਵੀ ਲਿਆਈ ਹੈ ਨਾ। ਮੈਂ ਆਪਣੇ ਦਿਮਾਗ 'ਚ ਸੋਚਿਆ ਵੀ ਦੇਖੋ ਨਾ ਇਹਨਾਂ ਨੂੰ ਕਿੰਨਾ ਹਿਸਾਬ ਹੁੰਦਾ ਵਾ ਕਸਟਮਰ ਨੂੰ ਇੰਪ੍ਰੈਸ ਕਰਨ ਦਾ। ਓਕੇ ਜੀ, ਬਾਏ ਬਾਏ।